ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਖਾਲਸਾ ਜੀ, ਕਈ ਭੈਣਾਂ ਭਰਾਵਾਂ ਦੇ ਸਵਾਲ ਹੁੰਦੇ ਨੇ, ਮੈਨੂੰ ਉਹਨਾਂ ਦਾ Riplay ਕਰਨਾ ਪੈਂਦਾ ਵੇ। ਤੇ ਇੱਕ ਮੇਰੀ ਭੈਣ ਜੀ ਦਾ ਸਵਾਲ ਏ ਕਿ ਅੰਮ੍ਰਿਤ ਵੇਲੇ ਤਾਂ ਆਪਾਂ ਇਸ਼ਨਾਨ ਕਰ ਲੈਂਦੇ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਨਿਤਨੇਮ ਸ਼ਾਮ ਦਾ ਕਿੰਨੇ ਵਜੇ ਕਰਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਇਹ ਪੁੱਛਿਆ ਹੈਗਾ ਕਿ ਮਤਲਬ ਸ਼ਾਮ ਦਾ ਨਿਤਨੇਮ ਕਿੰਨੇ ਵਜੇ ਹੁੰਦਾ ਤੇ ਸ਼ਾਮ ਨੂੰ ਇਸ਼ਨਾਨ ਕਰਨਾ ਜ਼ਰੂਰੀ ਹੈ ਜਾਂ ਨਹੀਂ, ਤੇ ਸੁਬਾਹ ਦਾ ਇਸ਼ਨਾਨ ਕਰਨਾ ਤਾਂ ਵੀ ਸਾਨੂੰ ਪਤਾ ਹੈ, ਕਹਿੰਦੇ ਵੀ ਜ਼ਰੂਰੀ ਹੈ। ਦੇਖੋ ਜੀ, ਕਈ ਵਾਰੀ ਆਪਾਂ ਨੂੰ ਇਹੋ ਜਿਹੇ ਹਾਲਾਤ ਬਣ ਜਾਂਦੇ, ਆਪਣੇ ਟਾਈਮ ਨਹੀਂ ਹੁੰਦਾ ਜਾਂ ਕੋਈ ਪ੍ਰੋਬਲਮ ਹੁੰਦੀ ਆ, ਆਪਾਂ ਇਸ਼ਨਾਨ ਨਹੀਂ ਕਰ ਸਕਦੇ ਸ਼ਾਮ ਨੂੰ, ਹੈ ਨਾ। ਮਤਲਬ ਨਹੀਂ, ਆਪਾਂ ਪੰਜ ਇਸ਼ਨਾਨਾਂ ਦਾ ਜ਼ਰੂਰੀ ਹੁੰਦਾ ਹੈ। ਤੇ ਸੁਬਾਹ ਤਾਂ ਆਪਾਂ ਅੰਮ੍ਰਿਤ ਵੇਲੇ ਤਾਂ ਆਪਾਂ ਇਸ਼ਨਾਨ ਕਰਕੇ ਹੀ ਬਾਣੀਆਂ ਪੜ੍ਹਦੇ ਹਾਂ। ਤੇ ਉਹ ਤਾਂ ਅੰਮ੍ਰਿਤ ਵੇਲਾ ਤੁਹਾਡੇ ਅਕੋਰਡਿੰਗ, ਤੁਸੀਂ ਕਿਸ ਵੇਲੇ ਅੰਮ੍ਰਿਤ ਵੇਲੇ ਉੱਠਦੇ ਹੋ, ਜਾਂ 2:30 ਵਜੇ ਉੱਠਦੇ ਹੋ, ਜਾਂ 3 ਵਜੇ ਉੱਠਦੇ ਹੋ, ਜਾਂ 4 ਵਜੇ ਉੱਠਦੇ ਹੋ, ਮੈਨੂੰ ਇੰਨਾ ਨਹੀਂ ਪਤਾ। ਤੇ ਅੰਮ੍ਰਿਤ ਵੇਲੇ ਦੀ ਦਾਤ ਤਾਂ ਵੈਸੇ ਵਾਹਿਗੁਰੂ ਹਰੇਕ ਦੀ ਝੋਲੀ ਵਿੱਚ ਪਾਵੇ। ਤੇ ਜਿਹਦੇ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਵਿੱਚ ਪੈ ਗਈ ਤੇ ਉਹ ਤਾਂ ਭਵ ਸਾਗਰ ਪਾਰ ਕਰ ਜਾਂਦਾ ਜੀ। ਉਹ ਗੁਰੂ ਨੂੰ ਪਾ ਲੈਂਦਾ, ਗੁਰੂ ਦੇ ਸ਼ਬਦ ਨੂੰ ਪਾ ਲੈਂਦਾ। ਤੇ ਖਾਲਸਾ ਜੀ, ਜੇ ਹੁਣ ਤੁਸੀਂ ਦਾਸ ਬਾਰੇ ਪੁੱਛ ਰਹੇ ਹੋ, ਭੈਣ ਜੀ, ਤੁਸੀਂ ਦਾਸ ਨੂੰ ਪੁੱਛਦੇ ਹੋ ਕਿ ਤੁਸੀਂ ਸ਼ਾਮ ਦਾ ਨਿਤਨੇਮ ਕਿੰਨੇ ਵਜੇ ਕਰਦੇ ਹੋ ਜਾਂ ਇਸ਼ਨਾਨ ਕਰਕੇ ਕਰਨਾ। ਦੇਖੋ, ਦਾਸ ਤਾਂ ਇਸ਼ਨਾਨ ਕਰਕੇ ਕਰਦੇ ਨੇ, ਬਟ ਤੁਹਾਨੂੰ ਮੈਂ ਇਹ ਦੱਸ ਰਹੀ, ਜੇ ਤੁਸੀਂ ਇਸ਼ਨਾਨ, ਜੇ ਹੁਣ ਸਰਦੀ ਜ਼ਿਆਦਾ ਚੱਲ ਰਹੀ ਹੈ ਜਾਂ ਕੋਈ ਪ੍ਰੋਬਲਮ ਆ, ਤੁਸੀਂ ਨਾ ਕਰੋ ਤੇ ਤੁਸੀਂ ਪੰਜ ਇਸ਼ਨਾਨਾਂ ਜ਼ਰੂਰ ਕਰੋ। ਹਾਂ, ਜਿਹੜਾ ਟਾਈਮ ਆ, ਟਾਈਮ ਤਾਂ ਸਹੀ ਤੋਂ 6:30, ਮੈਂ ਤਾਂ 6:30 ਵਜੇ ਤੋਂ ਸ਼ੁਰੂ ਕਰ ਦਿੰਦੀ ਹਾਂ ਜੀ ਸ਼ਾਮ ਦੀਆਂ ਬਾਣੀਆਂ। ਤੇ ਹੁਣ ਗਰਮੀ 'ਚ ਆ, ਜਦੋਂ ਆਪਾਂ ਜੂਨ ਜੁਲਾਈ ਦੇ ਮਹੀਨਾ ਆ ਜਾਂਦਾ, ਉਦੋਂ ਮੈਂ ਤਕਰੀਬਨ ਕਈ ਵਾਰੀ ਆਪਾਂ ਥੋੜ੍ਹਾ ਜਿਹਾ ਲੇਟ ਵੀ ਹੋ ਜਾਂਦੇ ਹੁੰਦੇ, ਕਿਉਂਕਿ ਉਦੋਂ ਦਿਨ ਵੱਡੇ ਹੁੰਦੇ ਨੇ। ਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਜਿਸ ਹੁਣ ਫਰਵਰੀ ਮਹੀਨੇ 'ਚ ਚੱਲ ਰਹੇ ਆ, ਹੈ ਨਾ, ਇਹਨਾਂ 'ਚ ਮੈਂ 6:30 ਵਜੇ ਆਪਣਾ ਜਾਪ ਸ਼ੁਰੂ ਕਰ ਦਿੰਦੀ ਹਾਂ। ਮੈਨੂੰ ਨਹੀਂ ਪਤਾ ਕੋਈ ਕਿਸ ਵੇਲੇ ਕਰਦਾ, ਕੋਈ ਕਿਸ ਵੇਲੇ ਕਰਦਾ, ਕਿਉਂਕਿ ਮੈਂ ਗੁਰੂ ਘਰ ਦੇ ਅਕੋਰਡਿੰਗ ਚੱਲਦੀ ਹੁੰਦੀ ਹਾਂ ਵੀ ਗੁਰੂ ਘਰ 'ਚ ਨਿਤਨੇਮ ਕਦੋਂ ਸ਼ੁਰੂ ਹੁੰਦਾ। ਗੁਰਦੁਆਰਾ ਸਾਹਿਬ ਮੇਰੇ ਲਾਗੇ ਵੀ ਹੈਗਾ, ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦਾ।
ਤੇ ਵੈਸੇ ਵੀ ਹੁਣ ਅਸੀਂ ਮਤਲਬ ਤੁਹਾਨੂੰ ਪਤਾ ਹੀ ਹੈਗਾ ਕਿ ਸਾਡੀ ਮੁੱਢਲੀ ਸਿੱਖਿਆ ਸਾਡੇ ਫਾਦਰ ਸਾਹਿਬ ਤੋਂ ਮਿਲੀ ਹੋਈ ਹੈ ਤੇ ਆਪਾਂ ਉਹਨਾਂ ਤੋਂ ਹੀ ਜਿਵੇਂ ਉਹ ਕਰਦੇ ਸੀ, ਅਸੀਂ ਉੱਦਾਂ ਹੀ ਕਰਦੇ ਹਾਂ। ਸਾਡੇ ਫਾਦਰ ਸਾਹਿਬ ਸੁਬਾਹ 3 ਵਜੇ ਦਾ ਹੀ ਮਤਲਬ ਅੰਮ੍ਰਿਤ ਵੇਲਾ ਸੰਭਾਲਦੇ ਹੁੰਦੇ ਸੀ, 2:30 ਵਜੇ ਉੱਠ ਜਾਂਦੇ ਸੀ ਤੇ ਦਾਸ ਵੀ ਉਹਨਾਂ ਸਿਧਾਂਤਾਂ ਹੀ ਚੱਲਦੇ ਆ। 2:30 ਵਜੇ ਉੱਠ ਜਾਂਦੇ ਹਾਂ। ਵੈਸੇ ਦੱਸਣਾ ਨਹੀਂ ਹੁੰਦਾ, ਪਰ ਮੈਨੂੰ ਮਜਬੂਰੀ ਹੋ ਜਾਂਦੀ ਜਦੋਂ ਮੇਰੇ ਭੈਣ ਭਰਾ ਇਹ ਸਵਾਲ ਕਰਦੇ ਨੇ। ਅੰਮ੍ਰਿਤ ਵੇਲਾ, ਚਲੋ ਨਹੀਂ ਤਾਂ 3 ਵਜੇ ਜ਼ਰੂਰ ਉੱਠੋ, ਅੰਮ੍ਰਿਤ ਵੇਲਾ ਸੰਭਾਲੋ, ਆਪਣੀਆਂ ਪੰਜ ਬਾਣੀਆਂ ਦਾ ਪਾਠ ਕਰੋ, ਜੋ ਸਿਮਰਨ ਜੋ ਵੀ ਹੁੰਦਾ ਅੰਮ੍ਰਿਤ ਵੇਲੇ ਦਾ। ਬਾਣੀਆਂ ਕਿੰਨੀਆਂ ਪੜ੍ਹਨੀਆਂ, ਕਿਹੜੀਆਂ ਪੜ੍ਹਨੀਆਂ, ਸਭ ਨੂੰ ਪਤਾ ਹੁੰਦਾ ਕਿ ਭਲੀ ਭਾਂਤ ਜੋ ਅੰਮ੍ਰਿਤ ਵੇਲਾ ਸੰਭਾਲਦਾ, ਜਿਨ੍ਹਾਂ ਦੇ ਬਾਣੀ ਅੰਮ੍ਰਿਤ ਵੇਲੇ ਦੀ ਝੋਲੇ ਵਿੱਚ ਪਈ ਹੁੰਦੀ, ਉਹਨਾਂ ਨੂੰ ਪਤਾ ਹੁੰਦਾ। ਪਰ ਦਾਸ ਦਾ ਟਾਈਮ ਇਹ ਹੈ ਸ਼ਾਮ ਦਾ। ਸ਼ਾਮ ਨੂੰ ਦਾ ਇਹ ਮਤਲਬ ਮੇਰਾ ਕਿ ਮੈਂ ਜੇ ਇਸ਼ਨਾਨ ਨਾ ਕਰਾਂ ਤਾਂ ਮੈਂ ਪੰਜ ਪੰਜ ਇਸ਼ਨਾਨਾਂ ਜ਼ਰੂਰ ਕਰਦੀ ਹਾਂ। ਪੰਜ ਇਸ਼ਨਾਨਾਂ ਕਰਕੇ ਮੈਂ ਮਤਲਬ ਸ਼ੁਰੂ ਕਰ ਦਿੰਦੀ ਹਾਂ ਬਾਣੀ ਸ਼ਾਮ ਦੀ, ਸੋਧਾ ਦਾ ਪਾਠ। ਪਹਿਲੀ ਗੱਲ ਤਾਂ ਆਪਾਂ ਨੂੰ ਇਸ਼ਨਾਨ ਕਰਨਾ ਚਾਹੀਦਾ ਹੈ, ਠੀਕ ਹੈ। ਦੂਸਰੇ ਪੁਆਇੰਟ 'ਤੇ ਆਪਾਂ ਅੱਜ ਕੀ ਵੀ ਜੇ ਆਪਾਂ ਨੂੰ ਕੋਈ ਮਜਬੂਰੀ ਹੈ ਤਾਂ ਆਪਾਂ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਚਲੋ ਵਾਹਿਗੁਰੂ ਜਾਣਦੇ ਹੁੰਦੇ ਭਲੀ ਭਾਂਤ ਆਪਣੀ ਕੋਈ ਮਜਬੂਰੀ ਵੀ ਹੁੰਦੀ ਹੈ। ਅਤੇ ਬੀਬੀਆਂ ਲਈ ਕਈ ਵਾਰੀ ਇਹ ਹੁੰਦਾ ਕਿ ਜੋ ਦਿਨ 3-4 ਦਿਨ ਇੱਕ ਮੰਥ ਦੇ ਵਿੱਚ ਇਹੋ ਜਿਹੀ ਕੰਡੀਸ਼ਨ ਹੁੰਦੀ ਹੈ ਵੀ ਜਿਹਦੇ ਵਿੱਚ ਉਹ ਕਹਿ ਦਿੰਦੇ, ਕਈ ਲੋਕ ਕਹਿ ਦਿੰਦੇ ਵੀ ਨਹੀਂ, ਬਾਣੀਆਂ ਨਹੀਂ ਪੜ੍ਹਨੀ ਚਾਹੀਦੀ ਜਾਂ ਗੁਰੂ ਦੀ ਜੋਤ ਨਹੀਂ ਲਾਉਣੀ ਚਾਹੀਦੀ ਜਾਂ ਮੱਥਾ ਨਹੀਂ ਟੇਕਣਾ ਚਾਹੀਦਾ। ਮੈਂ ਨਹੀਂ ਮੰਨਦੀ। ਮੈਂ ਜੋ ਕਹਿੰਦੀ ਹਾਂ, ਉਹ ਦਿਨਾਂ ਦੇ ਵਿੱਚ ਹੀ ਬੀਬੀਆਂ ਸੁਬਾਹ ਵੀ ਇਸ਼ਨਾਨ ਕਰਕੇ ਬਾਣੀ ਪੜ੍ਹਨ ਅਤੇ ਸ਼ਾਮ ਵੀ ਉਹ ਬੀਬੀਆਂ ਉਹਨਾਂ ਦਿਨਾਂ ਦੀ ਕੰਡੀਸ਼ਨ ਦੇ ਵਿੱਚ ਸ਼ਾਮ ਨੂੰ ਵੀ ਇਸ਼ਨਾਨ ਕਰਕੇ ਬਾਣੀ ਪੜ੍ਹਨ, ਸਾਫ ਸੁਥਰੇ ਕੱਪੜੇ ਪਾ ਕੇ। ਇਹ ਨਹੀਂ ਹੁੰਦਾ ਹੁੰਦਾ ਕਿ ਸ਼ਾਮ ਉਹ ਜਿੰਨੇ ਦਿਨ ਆਪਣੀ ਇਸ ਕੰਡੀਸ਼ਨ 'ਚ ਆ, ਓਨੇ ਦਿਨ ਤਾਂ ਸ਼ਾਮ ਨੂੰ ਜ਼ਰੂਰ ਮਤਲਬ ਇਸ਼ਨਾਨ ਕਰਨਾ ਚਾਹੀਦਾ। ਹਾਂ, ਅੱਗੋਂ ਦੇ ਪਿੱਛੋਂ ਜਿਹੜੇ ਦਿਨ ਹੁੰਦੇ ਨੇ ਆਪਣੇ, ਉਹਨਾਂ ਦੇ ਵਿੱਚ ਆਪਾਂ ਅੰਮ੍ਰਿਤ ਵੇਲੇ ਇਸ਼ਨਾਨ ਤਾਂ ਆਪਾਂ ਨੂੰ ਸਭ ਨੂੰ ਪਤਾ ਕਰਨਾ ਹੀ ਪੈਂਦਾ ਹੈ, ਕਰਨਾ। ਅਤੇ ਉਹ ਹੁਣ ਸ਼ਾਮ ਨੂੰ ਤਾਂ ਆਪਾਂ ਕਈ ਵਾਰੀ ਪੰਜ ਇਸ਼ਨਾਨਾਂ ਕਰਕੇ ਵੀ ਕਰ ਸਕਦੇ ਹਾਂ। ਜਿੱਥੋਂ ਤੱਕ ਉਹਨਾਂ ਨੇ ਦਾਸ ਨੂੰ ਪੁੱਛਿਆ ਕਿ ਤੁਸੀਂ ਬਾਣੀ ਕਿੰਨੇ ਵਜੇ ਸ਼ੁਰੂ ਕਰਦੇ ਆ? ਦੇਖੋ ਜੀ, ਮੇਰਾ ਬਾਣੀ ਪੜ੍ਹਨ ਦਾ ਸਮਾਂ 6:30 ਵਜੇ ਸ਼ੁਰੂ ਹੋ ਜਾਂਦੀ ਮੇਰੀ ਬਾਣੀ। ਇੱਕ ਤਾਂ ਮੇਰਾ ਮਿੱਠੂ ਹੈ ਨਾ ਜਿਹੜਾ ਬਹੁਤ ਖਰਾਬ ਬੰਦਾ ਇਹ, ਅਤੇ ਹਾਂਜੀ, ਉਹੀ ਮਤਲਬ ਟਾਈਮ ਘੰਟਾ ਲੱਗ ਜਾਂਦਾ ਹੈ ਨਾ ਸ਼ਾਮ ਦੀ ਬਾਣੀ ਪੜ੍ਹਦਿਆਂ। ਟਾਈਮ ਕਈ ਵਾਰੀ ਕਿੰਨੇ ਸ਼ਾਮ ਕਰਦਿਆਂ ਵੀ ਬਾਣੀਆਂ ਪੜ੍ਹਦਿਆਂ ਟਾਈਮ ਵੱਧ ਵੀ ਹੋ ਜਾਂਦਾ ਹੁੰਦਾ। ਅਤੇ ਪਰ ਜਦੋਂ ਆਪਾਂ ਗਰਮੀ ਹੁੰਦੀ ਆ, ਮੌਸਮ ਦੇ ਹਿਸਾਬ ਨਾਲ ਆਪਾਂ ਨੂੰ ਥੋੜ੍ਹਾ ਜਿਹਾ ਚੇਂਜ ਹੋਣਾ ਚਾਹੀਦਾ ਹੈਗਾ। ਉਦੋਂ ਥੋੜ੍ਹਾ ਜਿਹਾ ਲੇਟ ਕਰ ਲਓ, ਜੇ ਬਾਹਲੀ ਸੰਧਿਆ ਨਹੀਂ ਕਰਨਾ ਤਾਂ। ਪਰ ਬੀਬੀਆਂ ਭੈਣਾਂ ਨੇ ਕੰਮ ਕਾਜ ਵੀ ਕਰਨੇ ਹੁੰਦੇ ਨੇ ਅਤੇ ਘਰ ਦੇ ਵਿੱਚ ਇੱਦਾਂ ਵੀ ਨਹੀਂ ਅਖਵਾਉਣਾ ਹੁੰਦਾ ਵੀ ਤੂੰ ਸਾਰਾ ਦਿਨ ਗੁਟਕਾ ਸਾਹਿਬ ਲੈ ਕੇ ਬੈਠੀ ਰਹਿੰਦੀ ਹੈ। ਘਰਾਂ ਦੇ ਵਿੱਚ ਬਹੁਤ ਹੋ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਦਾਸ ਨਾਲੇ ਜੋ ਹੋਇਆ ਉਹ ਮੈਂ ਉਹ ਸ਼ੇਅਰ ਕਰਦੀ ਹੁੰਦੀ ਹਾਂ। ਅਤੇ ਘਰਾਂ ਦੇ ਵਿੱਚ ਇੱਦਾਂ ਵੀ ਹੋ ਜਾਂਦਾ ਹੁੰਦਾ ਵੀ ਤੂੰ ਗੁਟਕਾ ਸਾਹਿਬ ਲੈ ਕੇ ਬੈਠ ਜਾਂਦੀ, ਟਾਈਮ ਨਾਲ ਫੁਲਕਾ ਪਾਣੀ ਬਣਾਉਂਦੀ ਜੀ, ਰਸੋਈ ਦਾ ਕੰਮ ਨਹੀਂ ਕਰਦੀ ਜੇ ਉਹ। ਤੁਸੀਂ ਆਪਣਾ ਨਿਤਨੇਮ ਜੇ ਤੁਹਾਨੂੰ 6, 6:30 ਵਜੇ ਸਹੀ ਲੱਗਦਾ, ਤੁਸੀਂ 6:30 ਵਜੇ ਕਰ ਲਿਆ ਕਰੋ, ਕਿਉਂਕਿ 6:30 ਵਜੇ ਤੋਂ ਨਿਤਨੇਮ ਸ਼ੁਰੂ ਹੋ ਜਾਂਦਾ ਹੁੰਦਾ। ਗੁਰਦੁਆਰਾ ਸਾਹਿਬ ਤੋਂ ਦੇਖਿਆ ਕਰੋ, ਤੁਸੀਂ ਲਾਈਵ ਦੇਖਿਆ ਕਰੋ, ਅੰਮ੍ਰਿਤਸਰ ਸ੍ਰੀ ਸਾਹਿਬ, ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੋਂ ਦੇਖਿਆ ਕਰੋ ਲਾਈਵ, ਕਿੰਨੇ ਵਜੇ ਉਹਦੀ ਅਰਦਾਸ ਹੋ ਜਾਂਦੀ ਸ਼ਾਮ ਦੀ। ਠੀਕ ਹੈ ਜੀ, ਮੈਂ ਉਸ ਦੇ ਅਕੋਰਡਿੰਗ ਚੱਲਦੀ ਹਾਂ। ਜਦੋਂ ਉੱਥੇ ਬਾਣੀ ਸ਼ੁਰੂ ਹੁੰਦੀ ਹੈ ਜਾਂ ਸਾਡੇ ਸ੍ਰੀ ਮੁਕਤਸਰ ਸਾਹਿਬ ਵਿਖੇ ਸ਼ੁਰੂ ਹੁੰਦੀ ਹੈ, ਅਤੇ ਮੈਂ ਉਸ ਦੇ ਹਿਸਾਬ ਨਾਲ ਬਾਣੀ ਪੜ੍ਹਦੀ ਹਾਂ। ਅਤੇ 6:30 ਵਜੇ ਸਾਡੇ ਸੋਦਾ ਦਾ ਪਾਠ ਸ਼ੁਰੂ ਹੋ ਜਾਂਦਾ, ਉਸ ਟਾਈਮ ਮੈਂ ਸੋਦਾ ਦਾ ਪਾਠ ਸ਼ੁਰੂ ਕਰ ਦਿੰਦੀ ਹਾਂ। ਮੁੱਕਦੀ ਗੱਲ ਤੁਸੀਂ ਦੀਦੀ ਇਹ ਪੁੱਛੀ ਹੈ ਕਿ ਇਸ਼ਨਾਨ ਕਰਨਾ ਜ਼ਰੂਰੀ ਹੈ। ਦੇਖੋ ਜੀ, ਜੇ ਕਰ ਲਓ ਤਾਂ ਬਹੁਤ ਵਧੀਆ ਗੱਲ ਹੈ, ਪਰ ਜੇ ਕਈ ਵਾਰੀ ਜੇ ਨਹੀਂ ਕਰ ਸਕਦੇ, ਤੁਸੀਂ ਪੰਜ ਇਸ਼ਨਾਨਾਂ ਜ਼ਰੂਰ ਕਰੋ ਜੀ। ਪੰਜ ਇਸ਼ਨਾਨਾਂ ਕਰਕੇ ਤੁਸੀਂ ਸੋਦਾ ਦਾ ਪਾਠ ਕਰ ਸਕਦੇ ਹੋ। ਠੀਕ ਹੈ ਜੀ, ਬਸ ਇਹ ਤੁਹਾਡੇ ਸਵਾਲ ਦਾ ਜਵਾਬ ਸੀਗਾ। ਹੁਣ ਜੇ ਤੁਹਾਨੂੰ ਕੋਈ ਇਹਦੇ ਵਿੱਚ ਨਾ ਸਮਝ ਲੱਗੀ ਹੋਵੇ ਤਾਂ ਮੈਨੂੰ ਦੁਬਾਰੇ ਪੁੱਛ ਲੈਣਾ। ਹੁਣ ਆਪਾਂ ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡਾ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।